ਤਾਂ ਲਗਾਤਾਰ ਪਾਕਿਸਤਾਨ ਵੱਲੋਂ ਨਾਪਾਕ ਹਰਕਤਾਂ ਕੀਤੀਆਂ ਜਾ ਰਹੀਆਂ ਨੇ। ਤਾਂ ਇਸ ਵਕਤ ਅਸੀਂ ਗੁਰੂ ਨਗਰੀ ਦੇ ਛਾਟੇ ਏਰੀਆ ਦੇ ਵਿੱਚ ਮੌਜੂਦ ਹਾਂ। ਤਾਂ ਦੱਸ ਦਈਏ ਕਿ ਜਿੱਥੇ ਕਿ ਡਰੋਨ ਵੱਖ-ਵੱਖ ਏਰੀਆ ਦੇ ਵਿੱਚ ਜਿਹੜੇ ਆ ਡਿੱਗੇ ਨੇ, ਤਾਂ ਉੱਥੇ ਹੀ ਜੋ ਸਵੇਰ ਵੇਲੇ ਗੁਰੂ ਨਗਰੀ ਦੇ ਛੇਹਰਟਾ ਏਰੀਆ ਦੇ ਵਿੱਚ ਬੰਬਨੁਮਾ ਚੀਜ਼ ਜਿਹੜੀ ਆ ਉਹ ਡਿੱਗੀ ਆ। ਪੁਲਿਸ ਲਗਾਤਾਰ ਮੌਜੂਦ ਆ, ਜਿਨ੍ਹਾਂ ਦੇ ਘਰ 'ਚ ਡਿੱਗੀ ਆ ਉਹ ਵੀ ਸਾਡੇ ਨਾਲ ਮੌਜੂਦ ਨੇ। ਤਾਂ ਕੀ ਹੋਇਆ ਸੀ ਜੀ, ਕਿੰਨੇ ਵਜੇ ਦਾ ਸਮਾਂ ਸੀਗਾ, ਤਾਂ ਇਹ ਕਿਹੜਾ ਏਰੀਆ ਹੈਗਾ ਜੋ ਇਹ ਬੰਬ ਵਾਲੀ ਚੀਜ਼ ਡਿੱਗੀ, ਤੁਹਾਨੂੰ ਕਦੋਂ ਪਤਾ ਲੱਗਾ?
ਹਾਂਜੀ, ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਬਲਜੀਤ ਆ। ਸਰ, ਜਦੋਂ ਆਪਾਂ ਮਾਰਨਿੰਗ ਟਾਈਮ ਤੇ ਉੱਠੇ ਆ ਨਾ, ਕਿ ਰਾਤ ਤੋਂ ਆਪਾਂ ਮੰਨ ਲਓ ਕਿ ਪੂਰੀ ਰਾਤ ਜਾਗਦੇ ਹੀ ਰਹੇ ਆ, ਮਾਰਨਿੰਗ ਟਾਈਮ ਜਦੋਂ 8:30 ਵਜੇ ਉੱਠੇ ਨਾ, ਤੇ ਇਹ ਸਾਡੇ ਦਰਵਾਜ਼ੇ ਦੇ ਲਾਗੇ ਪਿਆ ਹੋਇਆ ਸੀਗਾ। ਤੇ ਉਹਦੇ ਤੋਂ ਬਾਅਦ ਆਪਾਂ ਦੇਖਿਆ ਵਾ ਕਿ ਮੰਨ ਲਓ ਇਹ ਕਿੱਦਾਂ ਕੀ ਚੀਜ਼ ਆ ਨਾ, ਥੋੜਾ ਕਹੀਂ ਇਹਨੂੰ ਦੇਖਿਆ, ਇਹਦੇ ਵਿੱਚ ਤਾਰਾਂ ਸੀਗੀਆਂ ਤੇ ਇੱਕ ਮਤਲਬ ਕਿ ਪਤਾ ਨਹੀਂ ਪਟਾਸ ਜੋ ਵੀ ਹੁੰਦੀ ਆ ਨਾ, ਉਹ ਚੀਜ਼ ਸੀਗੀ ਇਹਦੇ ਵਿੱਚ। ਤੇ ਉਹਨੂੰ ਦੇਖਦੇ ਹੀ ਸਾਰ ਫਿਰ ਆਪਾਂ ਗਲੀ 'ਚ ਗੱਲ ਕੀਤੀ ਆ। ਫਿਰ ਇਹਦਾ ਗਲੀ ਦੇ ਵਿੱਚ ਸਾਰਿਆਂ ਨੇ ਕਿਹਾ ਕਿ ਇਹਦੀ ਕੰਪਲੇਂਟ ਕਰੋ, ਮਤਲਬ ਇਹ ਕੁਝ ਵੀ ਇਦਾਂ ਦੀ ਚੀਜ਼ ਮਿਸਾਈਲ ਵਿੱਚੋਂ ਨਿਕਲੀ ਹੋ ਸਕਦੀ ਹੈ।
ਤੇ ਕੋਈ ਧਮਾਕਾ ਵਗੈਰਾ ਤੇ ਨਹੀਂ ਸੀ ਹੋਇਆ?
ਨਹੀਂ ਸਰ, ਇਹ ਜਦੋਂ ਮਤਲਬ ਮਾਰਨਿੰਗ ਟਾਈਮ ਤੇ 5, 5:15 ਨਾ ਰੈੱਡ ਰੈੱਡ ਲਾਈਟਾਂ ਚੜੀਆਂ ਉੱਪਰੋਂ ਦੀ ਨਿਕਲ ਕੇ ਗਈਆਂ ਵਾ, ਹਨਾ। ਉਸ ਟਾਈਮ ਤੋਂ ਬਾਅਦ ਅਸੀਂ ਸਵੇਰ ਦਾ ਟਾਈਮ ਦੇਖਿਆ ਵਾ ਇਹਨੂੰ।
ਤਾਂ 5 ਵਜੇ ਦੇ ਕਰੀਬ ਕਿਹਾ ਜਾ ਰਿਹਾ ਡਿੱਗਾ ਇੱਥੇ, ਤੇ ਤੁਹਾਨੂੰ ਕਿੰਨੇ ਵਜੇ ਪਤਾ ਲੱਗਾ?
ਸਰ, ਆਪਾਂ ਸਵੇਰੇ ਵੇਖਿਆ ਇਹਨੂੰ ਕੋਈ 8:30 ਵਜੇ, ਜਦੋਂ ਉੱਠ ਕੇ ਬਾਹਰ ਨਿਕਲੇ ਆ ਨਾ, ਉਦੋਂ ਦੇਖਿਆ ਵਾ।
ਤੇ ਉਸ ਤੋਂ ਪੁਲਿਸ ਨੂੰ ਇਤਲਾਹ ਕਰ ਦਿੱਤੀ?
ਹਾਂਜੀ, ਉਸੇ ਟਾਈਮ ਆਪਾਂ ਕੀਤੀ ਆ ਤੇ ਪੁਲਿਸ ਮੌਕੇ ਤੇ ਪਹੁੰਚ ਗਈ।
ਜੀ, ਤਾਂ ਤਸਵੀਰਾਂ ਤੁਹਾਡੇ ਨਾਲ ਪੂਰੇ ਏਰੀਏ ਦੀ ਵੀ ਸਾਂਝੀਆਂ ਕਰਦੇ ਹਾਂ ਤੇ ਨਾਲ ਮੌਕੇ ਦੀ ਵੀ ਕਰਦੇ ਹਾਂ। ਤੁਸੀਂ ਵੇਖ ਸਕਦੇ ਹੋ ਪੁਲਿਸ ਲਗਾਤਾਰ ਜਿਹੜੀ ਹੈ ਇੱਥੇ ਕਾਰਵਾਈ ਜੋ ਕਰਦੀ ਦਿਖਾਈ ਦੇ ਰਹੀ ਹੈ। ਤਾਂ ਉੱਥੇ ਹੀ ਜਿੱਥੇ ਕਿ ਜੇ ਆਪਾਂ ਗੱਲ ਕਰ ਲਈਏ ਤਾਂ ਪੂਰੇ ਦੇਸ਼ ਭਰ ਦੇ ਵਿੱਚ ਇਸ ਵਕਤ ਵੱਖ-ਵੱਖ ਜਗ੍ਹਾਵਾਂ ਤੇ ਬੰਬਨੁਮਾ ਚੀਜ਼ਾਂ ਜਾਂ ਡਰੋਨ ਜਾਂ ਮਿਜ਼ਾਈਲਾਂ ਮਿਲ ਰਹੀਆਂ ਨੇ। ਤਾਂ ਇਸੇ ਤਰ੍ਹਾਂ ਦੇ ਨਾਲ ਜੋ ਗੁਰੂ ਨਗਰੀ ਦੇ ਛੇਹਰਟਾ ਏਰੀਏ ਦੇ ਵਿੱਚ ਵੀ ਹੁਣ ਅਰਜਨ ਨਗਰ ਭੱਠੇ ਤੇ, ਕਿਉਂਕਿ ਇਸ ਏਰੀਏ ਦਾ ਨਾਂ ਅਰਜਨ ਨਗਰ ਭੱਠਾ, ਤਾਂ ਛੇਹਰਟੇ ਦੇ ਵਿੱਚ ਏਰੀਆ ਪੈਂਦਾ, ਤਾਂ ਇਸ ਜਗ੍ਹਾ ਤੇ ਜੋ ਬੰਬਨੁਮਾ ਚੀਜ਼ ਜਿਹੜੀ ਆ ਉਹ ਮਿਲੀ ਆ। ਤਾਂ ਆਲਾ ਅਧਿਕਾਰੀਆਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਉਹਨਾਂ ਦਾ ਇਸ ਮੌਕੇ ਦੇ ਉੱਤੇ ਕੀ ਕਹਿਣਾ। ਤਾਂ ਲਗਾਤਾਰ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿ ਇਲਾਕੇ ਦੇ ਵਿੱਚ ਕਾਫੀ ਸਹਿਮ ਦਾ ਮਾਹੌਲ ਬਣਿਆ ਹੋਇਆ। ਤਾਂ ਜਿਹੜੇ ਆਲਾ ਅਧਿਕਾਰੀ ਨੇ ਉਹ ਵੀ ਇੱਥੇ ਮੌਕੇ ਤੇ ਮੌਜੂਦ ਹੈਗੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਤਾਂ ਸਰ, ਕੀ ਇੱਥੇ ਕਿਹੜੀ ਚੀਜ਼ ਮਿਲੀ ਆ, ਕਿਉਂਕਿ ਮਾਹੌਲ ਜਿਹੜਾ ਕਾਫੀ ਇਸ ਵਕਤ ਸਹਿਮ ਵਾਲਾ ਬਣਿਆ ਹੋਇਆ ਇਲਾਕੇ ਦੇ ਵਿੱਚ?
ਇਹ ਹੈਗੀ ਤੇ ਸ਼ੱਕੀ ਵਸਤੂ ਹੈ, ਫੁੱਟਬਾਲ ਟਾਈਪ ਇੱਕ ਥਰਮੋਕੋਲ ਚ ਵਲੇਟੀ ਹੋਈ ਹੈ, ਪਰ ਇਸ ਬਾਰੇ ਕਲੀਅਰ ਨਹੀਂ ਕਿਹਾ ਜਾ ਸਕਦਾ ਕੀ ਚੀਜ਼ ਹੈ। ਸਾਡੀ ਐਫਐਸਐਲ ਟੀਮਾਂ ਜਿਹੜੀਆਂ ਨੇ, ਬੰਬ ਨਿਰੋਧਕ ਟੀਮਾਂ ਪਹੁੰਚ ਚੁੱਕੀਆਂ ਨੇ, ਉਹ ਜਾਂਚ ਕਰ ਰਹੀਆਂ ਨੇ। ਜਾਂਚ ਉਪਰੰਤ ਹੀ ਪਤਾ ਲੱਗ ਸਕੇ ਕੀ ਚੀਜ਼ ਹੈਗੀ।
ਸਰ, ਕਿਹੜਾ ਏਰੀਆ ਪੈਂਦਾ ਤਾਂ ਕਿੰਨੇ ਵਜੇ ਦੇ ਸਮੇਂ ਦੇ ਕਰੀਬ ਜਿਹੜੀ ਆ ਚੀਜ਼ ਇੱਥੇ ਡਿੱਗੀ ਸੀ?
ਇਹ ਅਰਜਨ ਨਗਰ ਭੱਠਾ ਏਰੀਆ ਪੈਂਦਾ, ਥਾਣਾ ਛੇਹਰਟਾ ਦੇ ਏਰੀਆ ਵਿੱਚ, ਤੇ ਸਵੇਰ ਜਿਹੜੀ ਆ 6-7 ਵਜੇ ਦੇ ਕਰੀਬ ਦੱਸਿਆ ਗਿਆ ਪਬਲਿਕ ਵੱਲੋਂ, ਅਸੀਂ ਉਦੋਂ ਹੀ ਆ ਕੇ ਇਹਨੂੰ ਕਵਰ ਕੀਤਾ ਹੈ ਜੀ।
ਤਾਂ ਲਗਾਤਾਰ ਇੱਥੇ ਫੋਰਸ ਜਿਹੜਾ ਹੋਰ ਵੀ ਜਿਹੜੇ ਅਧਿਕਾਰੀ ਪਹੁੰਚ ਗਏ, ਟੀਮਾਂ ਪਹੁੰਚ ਗਈਆਂ ਪ੍ਰੋਪਰ ਤਰੀਕੇ ਨਾਲ?
ਬਿਲਕੁਲ, ਸਾਡੀਆਂ ਟੀਮਾਂ ਪਹੁੰਚ ਚੁੱਕੀਆਂ ਨੇ, ਉਹ ਜਾਂਚ ਕਰ ਰਹੀਆਂ ਨੇ। ਜਾਂਚ ਉਪਰੰਤ ਹੀ ਦੱਸ ਸਕਦੇ ਹਾਂ ਕਿ ਇਸ ਚੀਜ਼ ਕਿਹੜੀ ਚੀਜ਼ ਹੋ ਸਕਦੀ ਹੈ।
ਕਿਉਂਕਿ ਜਿੱਥੇ ਕਿ ਪ੍ਰਸ਼ਾਸਨ ਵੱਲੋਂ ਵੀ ਕਿਹਾ ਗਿਆ ਰੈੱਡ ਅਲਰਟ ਹੈਗਾ, ਤਾਂ ਲੋੜ ਪੈਣ ਤੇ ਹੀ ਬਾਹਰ ਨਿਕਲੇ, ਫਾਲਤੂ ਕੋਈ ਬਾਹਰ ਨਾ ਨਿਕਲੇ। ਤਾਂ ਤੁਸੀਂ ਵੀ ਕੀ ਅਪੀਲ ਕਰਨੀ ਚਾਹੋਗੇ ਇਹਨਾਂ ਇਲਾਕਾ ਨਿਵਾਸੀਆਂ ਨੂੰ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਇੱਥੇ ਸਹਿਮ ਦਾ ਮਾਹੌਲ ਬਣਿਆ ਹੋਇਆ ਲੱਗਦਾ?
ਅਸੀਂ ਪਬਲਿਕ ਨੂੰ ਇਹੋ ਅਪੀਲ ਕਰਦੇ ਹਾਂ ਕਿ ਪ੍ਰਸ਼ਾਸਨ ਵੱਲੋਂ ਜੋ ਵੀ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ, ਉਹ ਪਬਲਿਕ ਹਿੱਤ ਵਿੱਚ ਕੀਤੀਆਂ ਜਾਂਦੀਆਂ, ਉਹਦੀ ਇਨ ਬਿਨ ਪਾਲਣਾ ਕਰਨ। ਜੇ ਕੋਈ ਸ਼ੱਕੀ ਵਸਤੂ ਵੇਖਦੇ ਆ ਤਾਂ ਤੁਰੰਤ ਉਸ ਦੀ ਸੂਚਨਾ ਜਿਹੜੀ ਕੰਟਰੋਲ ਰੂਮ ਤੇ ਪੁਲਿਸ ਨੂੰ ਦਿੱਤੀ ਜਾਵੇ।
ਸਰ, ਜਿੱਥੇ ਡਿੱਗਾ ਕਿੰਨਾ ਦਾ ਘਰ ਆ, ਕੌਣ, ਕੀ ਨਾਮ ਹੈ ਇਹਨਾਂ ਦਾ, ਜਿਹੜੇ ਕਹਿ ਰਹੇ ਜਿੱਥੇ ਇਹਨਾਂ ਦਾ ਘਰ ਦੇ ਬਾਹਰ ਡਿੱਗਾ?
ਇਹ ਗਲੀ ਹੈ ਜੀ ਇੱਕ, ਤੇ ਬਾਰ-ਬਾਰ ਖੇਤਾਂ ਦੇ ਵਿੱਚ ਡਿੱਗਾ ਹੋਇਆ ਬਾਹਰ।
ਜੀ, ਤਾਂ ਸਵੇਰ ਦਾ ਟਾਈਮ ਸੀਗਾ ਉਸੇ?
ਸਵੇਰ ਦੇ ਟਾਈਮ, ਹਾਂਜੀ।
ਜੀ, ਤਾਂ ਇਹ ਤਸਵੀਰ ਲਗਾਤਾਰ ਸਾਂਝੀ ਕਰ ਰਹੇ ਹਾਂ। ਆਲਾ ਅਧਿਕਾਰੀਆਂ ਵੱਲੋਂ ਜਿਹੜੇ ਬਿਆਨ ਦਿੱਤੇ ਗਏ ਆ, ਕਿਹਾ ਗਿਆ ਕਿ ਜੋ ਬੰਬਨੁਮਾ ਚੀਜ਼ ਹੈ ਉਹ ਡਿੱਗੀ ਆ, ਦੇਖੀ ਗਈ ਹੈ, ਤਾਂ ਹਾਲੇ ਤੱਕ ਕਿਸੇ ਵੀ ਤਰ੍ਹਾਂ ਦਾ ਕੋਈ ਧਮਾਕਾ ਨਹੀਂ ਹੋਇਆ। ਤਾਂ ਉੱਥੇ ਹੀ ਪ੍ਰਸ਼ਾਸਨ ਵੱਲੋਂ ਜਿਹੜਾ ਇਸ ਨੂੰ ਦੇਖਦੇ ਹੋਏ ਜਿਹੜਾ ਬੰਬ ਵਿਸਫੋਟ ਜਿਹੜੀ ਟੀਮਾਂ ਹੁੰਦੀਆਂ ਨੇ ਉਹ ਬੁਲਾ ਲਿੱਤੀਆਂ ਗਈਆਂ ਨੇ। ਤਾਂ ਉੱਥੇ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਇਲਾਕਾ ਜਿਹੜਾ ਖਾਲੀ ਲਗਾਤਾਰ ਕਰਵਾਇਆ ਜਾ ਰਿਹਾ। ਤਾਂ ਇੱਕ ਤਰਫਾ ਟੀਮਾਂ ਜਿਹੜੀਆਂ ਆਪਣਾ ਕੰਮ ਕਰਦੀਆਂ ਦਿਖਾਈ ਦੇ ਰਹੀਆਂ ਨੇ। ਤਾਂ ਦੱਸ ਦਈਏ ਕਿ ਜਾਣਕਾਰੀ ਦੇ ਦਈਏ ਕਿ ਜਿਸ ਤਰ੍ਹਾਂ ਦੇ ਨਾਲ ਵੱਖ-ਵੱਖ ਇਲਾਕਿਆਂ ਦੇ ਵਿੱਚ ਜੋ ਸਵੇਰ ਤੋਂ ਹੀ ਕਾਰਵਾਈ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਸਵੇਰ ਵੇਲੇ ਜੋ ਪਾਕਿਸਤਾਨ ਵੱਲੋਂ ਨਾਪਾਕ ਹਰਕਤ ਕੀਤੀ ਜਾਂਦੀ ਹੈ, ਡਰੋਨ ਜਿਹੜੇ ਵੱਖ-ਵੱਖ ਏਰੀਆਜ਼ ਦੇ ਵਿੱਚ ਭੇਜੇ ਜਾਂਦੇ, ਹਾਲਾਂਕਿ ਸਾਡੀ ਆਰਮੀ ਵੱਲੋਂ ਇਸ ਦਾ ਡਟ ਕੇ ਮੁਕਾਬਲਾ ਜ਼ਰੂਰ ਕੀਤਾ ਜਾ ਰਿਹਾ। ਤਾਂ ਉੱਥੇ ਹੀ ਜੋ ਕੁਝ ਜੋ ਜਗ੍ਹਾਵਾਂ ਦੇ ਉੱਤੇ ਜਿਹੜੀਆਂ ਡਰੋਨ ਜਿਹੜੇ ਡਿੱਗ ਰਹੇ ਨੇ, ਤਾਂ ਉਸ ਦੇ ਨਾਲ ਨਾਲ ਇਹ ਤੁਸੀਂ ਵੇਖ ਸਕਦੇ ਹੋ ਕਿ ਹੁਣ ਬੰਬਨੁਮਾ ਚੀਜ਼ ਜਿਹੜੀ ਹੈ ਉਹ ਡਿੱਗੀ ਜਿਹੜੀ ਇਸ ਜਗ੍ਹਾ ਦੇ ਉੱਤੇ, ਇਸ ਇਲਾਕੇ ਦੇ ਵਿੱਚ। ਤਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਕਾਰਵਾਈ ਜੋ ਉਸ ਦੇ ਨਾਲ ਜੋ ਤਾਰਾਂ ਜਿਹੜੀਆਂ ਹੈਗੀਆਂ ਨੇ ਉਸ ਨੂੰ ਫੜ ਕੇ ਜਾਂਚ ਕੀਤੀ ਜਾ ਰਹੀ ਹੈ ਕਿ ਪਤਾ ਲੱਗ ਸਕੇ ਕਿ ਇਹ ਕਿਹੜੇ ਜੋ ਤਰੀਕੇ ਦੇ ਨਾਲ, ਕਿਉਂਕਿ ਕਿਹੜੀ ਚੀਜ਼ ਹੈਗੀ ਆ। ਇਸ ਚੀਜ਼ ਦੀ ਜਿਹੜੀ ਪੁਸ਼ਟੀ ਹਲੇ ਜ਼ਰੂਰ ਪ੍ਰਸ਼ਾਸਨ ਕਰ ਰਿਹਾ, ਕਿਉਂਕਿ ਕਿਹਾ ਜਾ ਰਿਹਾ ਕਿ ਬੰਬਨੁਮਾ ਚੀਜ਼ ਹੋ ਸਕਦੀ ਹੈ। ਟੀਮਾਂ ਕਿਉਂਕਿ ਇੱਥੇ ਬੁਲਾ ਲਿੱਤੀਆਂ ਗਈਆਂ ਨੇ, ਤਾਂ ਇਲਾਕਾ ਖਾਲੀ ਕਰਾਇਆ ਜਾ ਰਿਹਾ, ਕਿਉਂਕਿ ਇਲਾਕੇ ਦੇ ਵਿੱਚ ਲੋਕਾਂ ਨੂੰ ਕਿਹਾ ਜਾ ਰਿਹਾ ਕਿ ਇਸ ਜਗ੍ਹਾ ਤੋਂ ਜਿਹੜਾ ਦੂਰ ਚਲੇ ਜਾਓ, ਕਿਉਂਕਿ ਕੁਝ ਵੀ ਕਿਸੇ ਵੀ ਤਰ੍ਹਾਂ ਦਾ ਹੋ ਸਕਦਾ, ਰਿਸਕ ਜਿਹੜਾ ਬਹੁਤ ਜ਼ਿਆਦਾ ਹੈਗਾ। ਤਾਂ ਇਹ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਸਰ, ਕਿਹੜੀ ਚੀਜ਼ ਜਿਹੜੀ ਇੱਥੇ ਹੈਗੀ ਹੈ?
ਅਸੀਂ ਚੈੱਕ ਕਰ ਰਹੇ, ਚੈੱਕ ਕਰਕੇ ਦੱਸਦੇ ਤੁਹਾਨੂੰ।
ਨਹੀਂ, ਕੋਈ ਬੰਬ ਟਾਈਪ ਚੀਜ਼ ਹੈਗੀ ਹੈ? ਕਿਉਂਕਿ ਕਿਹਾ ਜਾ ਰਿਹਾ।
ਬੰਮ ਟਾਈਪ ਨਹੀਂ ਲੱਗ ਰਹੀ, ਬੰਮ ਟਾਈਪ ਨਹੀਂ ਲੱਗ ਰਹੀ, ਬੰਮ ਟਾਈਪ ਨਹੀਂ ਲੱਗ ਰਹੀ। ਫਿਰ ਵੀ ਆਪਣੀ ਰਿਪੋਰਟ ਦੇਣਗੇ, ਐਕਸਪਰਟ ਹੈ, ਉਹ ਦੇਖ ਕਰਕੇ।
ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਜ਼ਰੂਰ ਪ੍ਰਸ਼ਾਸਨ ਵੱਲੋਂ ਲਗਾਤਾਰ ਜਿਹੜਾ ਇਸ ਦੇ ਉੱਤੇ ਜਿਹੜੀ ਹੈ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਲੇਕਿਨ ਹਾਲਾਤ ਇਸ ਵੇਲੇ ਦੇ ਕਾਫੀ ਨਾਜ਼ੁਕ ਜਿਹੜੇ ਬਣੇ ਹੋਏ ਨੇ, ਕਿਉਂਕਿ 5 ਵਜੇ ਦੇ ਕਰੀਬ ਦਾ ਸਮਾਂ ਸੀਗਾ ਕਿਹਾ ਜਾ ਰਿਹਾ ਜਦੋਂ ਇਹ ਚੀਜ਼ ਡਿੱਗਦੀ ਹੈ, ਤਾਂ 7:30 ਵਜੇ ਦੇ ਕਰੀਬ ਜੋ ਪੁਲਿਸ ਨੂੰ ਇਤਲਾਹ ਕਰ ਦਿੱਤੀ ਜਾਂਦੀ ਹੈ ਇਲਾਕਾ ਨਿਵਾਸੀਆਂ ਵੱਲੋਂ, ਕਿਉਂਕਿ ਲਗਾਤਾਰ ਦੇਰ ਰਾਤ ਇਸੇ ਇਲਾਕੇ ਦੇ ਵਿੱਚ ਦੱਸ ਦਈਏ ਕਿ ਗੁਰੂ ਨਗਰੀ ਦੇ ਛੇਹਰਟੇ ਇਲਾਕੇ ਦੇ ਵਿੱਚ ਵੀ ਜਿਹੜੀਆਂ ਵੀਡੀਓਜ਼ ਵਾਇਰਲ ਹੋਈਆਂ ਸੀਗੀਆਂ, ਜਿਸ ਦੇ ਵਿੱਚ ਕਿ ਜੋ ਡਰੋਨਸ ਜਾਂ ਮਿਜ਼ਾਈਲਾਂ ਜਿਹੜੀਆਂ ਰਾਤ ਵੇਲੇ ਦੇਖਣ ਨੂੰ ਮਿਲੀਆਂ ਸੀਗੀਆਂ। ਤਾਂ ਉੱਥੇ ਹੀ ਹੁਣ ਇਸ ਇਲਾਕੇ ਦੇ ਵਿੱਚ ਕਾਫੀ ਸਹਿਮ ਦਾ ਮਾਹੌਲ ਜਿਹੜਾ ਦੇਖਣ ਨੂੰ ਮਿਲ ਰਿਹਾ। ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਟੀਮਸ ਵੱਲੋਂ ਆਪਣਾ ਜੋ ਕੰਮ ਇੱਥੇ ਕੀਤਾ ਜਾ ਰਿਹਾ, ਤਾਂ ਉਸ ਦੀਆਂ ਐਕਸਕਲੂਸਿਵ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਸਵੇਰ ਤੋਂ ਹੀ ਵੱਖ-ਵੱਖ ਜਗ੍ਹਾਵਾਂ ਦੇ ਉੱਤੇ ਜਾ ਕੇ ਤੁਹਾਡੇ ਨਾਲ ਜੋ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਕਿ ਜੋ ਹਾਲਾਤ ਬਣੇ ਹੋਏ ਨੇ, ਤਾਂ ਉਹ ਜਿਹੜੇ ਆ ਤਸਵੀਰਾਂ ਰਾਹੀਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਤਾਂ ਹੁਣ ਵੀ ਤੁਸੀਂ ਵੇਖ ਸਕਦੇ ਹੋ ਕਿ ਜੋ ਜਾਂਚ ਵਾਸਤੇ ਇਹ ਸਮਾਨ ਇੱਥੋਂ ਲੈ ਲਿੱਤਾ ਗਿਆ, ਜੋ ਬੰਬਨੁਮਾ ਚੀਜ਼ ਜੋ ਸ਼ੱਕ ਕੀਤਾ ਜਾ ਰਿਹਾ ਇਸ ਏਰੀਆ ਦੇ ਵਿੱਚ ਕਿਹਾ ਜਾ ਰਿਹਾ, ਤਾਂ ਉਸ ਨੂੰ ਜਾਂਚਿਆ ਪੜਤਾਲਿਆ ਜਾ ਰਿਹਾ ਕਿ ਕੀ ਚੀਜ਼ ਹੈਗੀ ਹੈ, ਤਾਂ ਕੀ ਚੀਜ਼ ਹੈਗੀ ਆ। ਤਾਂ ਉਸ ਚੀਜ਼ ਨੂੰ ਲੈ ਕੇ ਹੁਣ ਜੋ ਇੱਥੇ ਕਾਰਵਾਈ ਜਿਹੜੀ ਪ੍ਰਸ਼ਾਸਨ ਵੱਲੋਂ ਪੂਰੀ ਕੀਤੀ ਜਾ ਰਹੀ ਹੈ। ਤਾਂ ਉੱਥੇ ਜਿੱਥੇ ਕਿ ਐਡਮਿਨਿਸਟ੍ਰੇਸ਼ਨ ਦੀ ਗੱਲ ਕਰੀਏ, ਪ੍ਰਸ਼ਾਸਨ ਦੀ ਗੱਲ ਕਰੀਏ, ਉਹਨਾਂ ਵੱਲੋਂ ਜਿਹੜਾ ਹੁਣ ਗੁਰੂ ਨਗਰੀ ਦੇ ਵਿੱਚ ਜਿੱਦਾਂ ਕਿ ਰੈੱਡ ਅਲਰਟ ਕੀਤਾ ਗਿਆ, ਤਾਂ ਰੈੱਡ ਅਲਰਟ ਕਰਨ ਤੋਂ ਬਾਅਦ ਅਪੀਲ ਵੀ ਕੀਤੀ ਜਾ ਰਹੀ ਹੈ ਕਿ ਹਰ ਕੋਈ ਆਪੋ ਆਪਣੇ ਘਰਾਂ ਦੇ ਵਿੱਚ ਰਹੇ, ਜੋ ਕਿਸੇ ਵੀ ਤਰ੍ਹਾਂ ਦੇ ਨਾਲ ਕੋਈ ਪੈਨਿਕ ਕ੍ਰੀਏਟ ਨਾ ਹੋਵੇ, ਜੋ ਅਫਵਾਹਾਂ ਤੋਂ ਬਚ ਕੇ ਰਹਿਣ, ਕਿਉਂਕਿ ਜ਼ਿਆਦਾਤਰ ਸੋਸ਼ਲ ਮੀਡੀਆ ਦੇ ਉੱਤੇ ਅਫਵਾਹਾਂ ਬਹੁਤ ਜ਼ਿਆਦਾ ਫੈਲਾਈਆਂ ਜਾ ਰਹੀਆਂ ਨੇ, ਤਾਂ ਉਹਨਾਂ ਤੋਂ ਜਿਹੜਾ ਖਾਸ ਤੌਰ ਤੇ ਬਚਣ ਦੀ ਲੋੜ ਹੈਗੀ ਹੈ। ਤਾਂ ਇਹ ਖਾਸ ਅਹਿਮ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿ ਛੇਹਰਟੇ ਏਰੀਆ ਦੇ ਵਿੱਚ ਹੁਣ ਬੰਬਨੁਮਾ ਚੀਜ਼ ਜਿਹੜੀ ਆ ਉਹ ਦੇਖਣ ਨੂੰ ਮਿਲੀ ਆ। ਤਾਂ ਇਹ ਲਗਾਤਾਰ ਜਿਹੜੀ ਕਾਰਵਾਈ ਉਹਨਾਂ ਵੱਲੋਂ ਕੀਤੀ ਜਾ ਰਹੀ ਸੀਗੀ, ਤਾਂ ਹੁਣ ਦੇਖ ਸਕਦੇ ਹੋ ਕਿ ਜਿਹੜੀਆਂ ਟੀਮਾਂ ਇੱਥੇ ਮੌਜੂਦ ਨੇ, ਤਾਂ ਆਲਾ ਅਧਿਕਾਰੀਆਂ ਨੂੰ ਜ਼ਰੂਰ ਬੁਲਾਇਆ ਜਾ ਰਿਹਾ ਉਹਨਾਂ ਵੱਲੋਂ। ਤਾਂ ਇਹ ਜੋ ਚੀਜ਼ ਆ ਹੱਥ 'ਚ ਫੜੀ ਆ, ਤਾਂ ਇਹ ਪਾਈ ਜਾਂਦੀ ਆ, ਸਵੇਰ ਵੇਲੇ ਡਿੱਗਦੀ ਆ, ਤਾਂ ਉਸ ਨੂੰ ਜਿਹੜਾ ਹੁਣ ਬੰਬ ਸਕੁਐਡ ਵੱਲੋਂ ਜਿਹੜੀਆਂ ਟੀਮਾਂ ਵੱਲੋਂ ਫੜ ਲਿੱਤਾ ਗਿਆ। ਤਾਂ ਉੱਥੇ ਹੀ ਲਗਾਤਾਰ ਜੋ ਇਸ ਨੂੰ ਜਿਹੜਾ ਡਿਫਿਊਜ਼ ਕਰਨ ਦਾ ਕੰਮ ਜੋ ਕੀਤਾ ਜਾ ਰਿਹਾ ਸੀਗਾ, ਤਾਂ ਹੁਣ ਜਿਹੜੀ ਜਾਣਕਾਰੀ ਜਿਹੜੀ ਹੈ ਸਾਂਝੀ ਕਰਨਗੇ, ਕਿਉਂਕਿ ACP ਜੋ ਨੇ, SHO ਨੇ ਜੋ ਥਾਣੇ ਦੇ, ਤਾਂ ਉਹ ਵੀ ਨਾਲ ਦੀ ਨਾਲ ਇੱਥੇ ਪਹੁੰਚੇ ਹੋਏ ਨੇ। ਤਾਂ ਇਲਾਕਾ ਨਿਵਾਸੀ ਵੀ ਇੱਥੇ ਮੌਜੂਦ ਹੈਗੇ, ਇਲਾਕਾ ਨਿਵਾਸੀਆਂ ਨਾਲ ਵੀ ਗੱਲ ਕਰਦੇ ਹਾਂ। ਤਾਂ ਕਿਸ ਵੇਲੇ ਤੁਹਾਨੂੰ ਜਿਹੜਾ ਇਸ ਬਾਰੇ ਪਤਾ ਲੱਗਾ ਸੀਗਾ, ਤਾਂ ਕਿੰਨੇ ਵਜੇ ਦਾ ਸਮਾਂ ਸੀਗਾ?
ਇਹ ਸਵੇਰੇ ਸਵੇਰੇ ਕੋਈ 8 ਵਜੇ ਜਿਹੜਾ ਖੇਤਾਂ ਦੇ ਬਾਹਰ ਜਿਹੜਾ ਘਰਾਂ ਦੀ ਬੈਕ ਸਾਈਡ ਆ, ਇਹਦੇ ਉੱਤੇ ਜਿਹੜਾ ਪਤਾ ਲੱਗਾ। ਵੱਖ-ਵੱਖ ਤਰੀਕਾ, ਕਿਸੇ ਨੂੰ ਕਿਸੇ ਵੇਲੇ ਪਤਾ ਲੱਗਾ, ਕਿਸੇ ਨੂੰ ਕਿਤੇ। ਜਦ ਤੱਕ ਮੈਕਸਿਮਮ ਜਿਹੜਾ ਟਾਈਮ ਹੈ, ਮੈਂ ਇੱਥੋਂ ਇਲੈਕਸ਼ਨ ਲੜੀ ਆ ਤੇ ਮੈਨੂੰ ਜਦੋਂ ਪਤਾ ਲੱਗਾ ਵੀ ਇਹ 8 ਵਜੇ ਦੇ ਮੈਨੂੰ ਜਿਹੜਾ ਫੋਨ ਗਿਆ, ਮੈਂ ਉਦੋਂ ਇਹਨਾਂ ਨੂੰ ਸਾਰਾ ਫਿਰ ਪੁਲਿਸ ਨੂੰ ਜਿਹੜਾ ਉਹ ਇਨਫੋਰਮ ਕੀਤਾ ਕਿ ਇਹ ਪੁਲਿਸ ਪ੍ਰਸ਼ਾਸਨ ਆਇਆ, ਫੋਰੈਂਸਿਕ ਟੀਮ ਆਈ ਹੈ, ਜੋ ਵੀ ਹੋਏਗਾ ਹੁਣ ਅੱਗੇ ਦੇਖਿਆ ਜਾਏਗਾ ਕੀ ਚੀਜ਼ ਹੈ ਇਹ।
ਕਿਉਂਕਿ ਮਾਹੌਲ ਕਾਫੀ ਜੋ ਇਸ ਵੇਲੇ ਜਿਹੜਾ ਕਾਫੀ ਜ਼ਿਆਦਾ ਜੋ ਰਿਸਕ ਕਹਿ ਸਕਦੇ ਹਾਂ, ਕਿਉਂਕਿ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਰੈੱਡ ਅਲਰਟ ਹੈਗਾ, ਫਾਲਤੂ ਜੋ ਕੋਈ ਵੀ ਬਾਹਰ ਨਾ ਨਿਕਲੇ, ਆਪੋ ਆਪਣੇ ਘਰਾਂ ਦੇ ਵਿੱਚ ਰਹਿਣ। ਤਾਂ ਤੁਹਾਡੇ ਇਸ ਏਰੀਆ ਦੇ ਵਿੱਚ ਕੀ ਹਾਲਾਤ ਹੈਗੇ ਨੇ?
ਦੇਖੋ ਜੀ, ਹਾਲਾਤ ਤੇ ਬਿਲਕੁਲ ਅਨੁਕੂਲ ਹੈਗੇ ਆ, ਲੋਕ ਇਸ ਚੀਜ਼ ਨੂੰ ਮੰਨ ਗਏ ਨੇ, ਇਸ ਚੀਜ਼ ਨੂੰ ਲੋਕ ਮੰਨਦੇ ਨੇ ਕਿ ਜਿਹੜਾ ਪ੍ਰਸ਼ਾਸਨ ਕਹਿ ਰਿਹਾ ਉਹਦੇ ਤੇ ਅਮਲ ਕੀਤਾ ਜਾਵੇ। ਲੇਕਿਨ ਕੁਝ ਚੀਜ਼ਾਂ ਜਿਹੜੀਆਂ, ਜਿਸ ਤਰ੍ਹਾਂ ਲਾਈਟਿੰਗ, ਗੱਡੀਆਂ ਦੀ ਲਾਈਟਿੰਗ ਆ, ਸਾਡੇ ਰੇਲਵੇ ਲਾਈਨਿੰਗ ਆ, ਰੇਲਵੇ ਲਾਈਨਿੰਗ ਆ ਲਾਗੇ, ਔਰ ਜਿਹੜੀ ਰੇਲਵੇ ਲਾਈਨਿੰਗ ਆ ਇਹਦੀਆਂ ਜਿਹੜੀਆਂ ਲਾਈਟਾਂ ਜਿਹੜੀਆਂ ਉਹ ਰਾਤ ਜਗਦੀਆਂ ਰਹਿੰਦੀਆਂ, ਰਾਤੀ ਵੀ ਅਸੀਂ ਉਹ ਬੰਦ ਕਰਵਾਈਆਂ ਸੀਗੀਆਂ। ਪ੍ਰਸ਼ਾਸਨ ਨੂੰ, ਰੇਲਵੇ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰੂੰਗਾ ਕਿ ਜਿਹੜਾ ਇਹ ਛੇਹਰਟੇ ਦੇ ਵਿੱਚ ਰਾਤੀ ਮੂਵਮੈਂਟ ਦੇਖੀ ਗਈ, ਇਹਨੂੰ ਦੇਖਦਿਆਂ ਹੋਇਆਂ ਇਹ ਜਿਹੜੀ ਲਾਈਟਿੰਗ ਸਿਸਟਮ ਹੈ, ਸਿਗਨਲ ਸਿਸਟਮ ਹੈ, ਇਹਨਾਂ ਸਾਰੀਆਂ ਚੀਜ਼ਾਂ ਨੂੰ ਧਿਆਨ ਵਿੱਚ ਰੱਖ ਕੇ ਜਨਤਾ ਜਿਹੜੀ ਆ ਉਹਦੀ ਰਖਵਾਲੀ ਕੀਤੀ ਜਾਵੇ।
ਮਤਲਬ ਕਹਿਣ ਦਾ ਭਾਵ ਕਿ ਜੋ ਬਲੈਕ ਆਊਟ ਹੁੰਦਾ ਤਾਂ ਕਿਸੇ ਵੀ ਤਰ੍ਹਾਂ ਦੀ ਕੋਈ ਲਾਈਟ ਜਿਹੜੀ ਆ ਨਾ
ਬਿਲਕੁਲ ਨਹੀਂ ਚੱਲਣੀ ਚਾਹੀਦੀ, ਬਿਲਕੁਲ ਨਹੀਂ ਚੱਲਣੀ। ਅਸੀਂ ਪੁਲਿਸ ਪ੍ਰਸ਼ਾਸਨ ਦੇ ਨਾਲ ਆ, ਸਾਰੇ ਪ੍ਰਸ਼ਾਸਨ ਦੇ ਨਾਲ।
ਤਾਂ ਜੋ ਏਸੀਪੀ ਨੇ ਉਹ ਵਾਪਸ ਆ ਚੁੱਕੇ ਨੇ, ਤਾਂ ਕੀ ਜਾਂਚ ਜਿਹੜੀ ਸਰ ਨਿਕਲੀ ਆ ਜੀ?
ਬਿਲਕੁਲ ਘਬਰਾਉਣ ਦੀ ਲੋੜ ਨਹੀਂ ਆ, ਸਾਡੀ ਐਫਐਸਐਲ ਟੀਮ ਨੇ ਜਾਂਚ ਕਰ ਲਈ ਆ। ਇਹ ਅਗਨੀ ਫਾਸਟ ਆਊਟ ਹੈ, ਇਹ ਇੱਕ ਪਾਊਡਰ ਹੁੰਦਾ ਵਾ, ਅੱਗ ਬੁਝਾਉਣ ਲਈ ਵਰਤਿਆ ਜਾਂਦਾ ਵਾ। ਇਹ ਇੱਥੇ ਕੂੜਾ ਕਰਕਟ ਸੁੱਟਿਆ ਕਿਸੇ ਨੇ, ਉਹਦੇ ਵਿੱਚ ਕੋਈ ਆ ਗਿਆ ਵਾ, ਇਹੋ ਜਿਹੀ ਗੱਲ ਨਹੀਂ, ਕੋਈ ਵਿਸਫੋਟਕ ਪਦਾਰਥ ਨਹੀਂ ਹੈਗਾ ਜੀ।
ਤਾਂ ਲਗਾਤਾਰ ਜੋ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਸੀਗੇ, ਤਾਂ ਜ਼ਰੂਰ ਹੁਣ ਤੱਕ ਕਾਫੀ ਪੈਨਿਕ ਜੋ ਲੋਕ ਹੋਏ ਸੀਗੇ, ਤਾਂ ਉਹ ਜ਼ਰੂਰ ਇੱਥੇ ਆ ਕੇ ਪ੍ਰਸ਼ਾਸਨ ਵੱਲੋਂ ਕਹਿ ਦਿੱਤਾ ਗਿਆ, ਜੋ ਗੱਲ ਕਲੀਅਰ ਕਰ ਦਿੱਤੀ ਗਈ ਆ। ਤਾਂ ਉੱਥੇ ਹੀ ਤੁਹਾਡੇ ਨਾਲ ਤਸਵੀਰਾਂ ਜ਼ਰੂਰ ਸਾਂਝੇ ਕੀਤੀਆਂ ਨੇ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਜੋ ਪ੍ਰਸ਼ਾਸਨ ਵੱਲੋਂ, ਕਿਉਂਕਿ ਜੋ ਲੋਕ ਨੇ ਕਾਫੀ ਪੈਨਿਕ ਹੋਏ ਸੀਗੇ, ਤਾਂ ਇਸ ਤਰ੍ਹਾਂ ਦੇ ਨਾਲ ਤੁਸੀਂ ਵੇਖ ਸਕਦੇ ਹੋ ਕਿ ਇਸ ਦੇ ਵਿੱਚ ਜੋ ਲੈ ਕੇ ਜਾਇਆ ਜਾ ਰਿਹਾ ਹੈ, ਤਾਂ ਇਹ ਫੋਰੈਂਸਿਕ ਟੀਮ ਵੱਲੋਂ ਜੋ ਜਾਂਚ ਕੀਤੀ ਗਈ ਆ, ਪੂਰਨ ਆਪਣੀ ਜਾਂਚ ਕਰ ਲਿੱਤੀ ਗਈ ਆ। ਤਾਂ ਇਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇਸ ਨੂੰ ਜਿਹੜਾ ਨਸ਼ਟ ਕਰ ਦਿੱਤਾ ਗਿਆ। ਹਾਲਾਂਕਿ ਜ਼ਰੂਰ ਪ੍ਰਸ਼ਾਸਨ ਕਹਿ ਰਿਹਾ ਕਿ ਇਸ ਦੇ ਉੱਤੇ ਘਬਰਾਉਣ ਦੀ ਕੋਈ ਲੋੜ ਨਹੀਂ ਸੀਗੀ। ਤਾਂ ਇਹ ਖਾਸ ਤਸਵੀਰਾਂ, ਤਾਂ ਸਰ ਇਹਨੂੰ ਨਸ਼ਟ ਕਰ ਦਿੱਤਾ ਗਿਆ?
ਹਾਂਜੀ, ਸਾਡੇ ਅਫਸਰਾਂ ਕੋਲ ਤੁਹਾਨੂੰ ਜਾਣਕਾਰੀ ਦੇ ਦਿੱਤੀ ਜਾਏਗੀ, ਉਹਨਾਂ ਨੂੰ ਦੱਸਤਾ ਸਾਰੀ ਡਿਟੇਲ ਅਸੀਂ।
ਨਹੀਂ, ਪਰ ਇਹਨੂੰ ਹੈ ਕੀ ਸੀਗਾ ਤੁਸੀਂ?
ਹਾਂਜੀ, ਡਿਪਟੀ ਸਾਹਿਬ ਦੱਸ ਤੁਹਾਨੂੰ ਬਰੀਫ ਚ ਦੱਸ ਦੇਣਗੇ।
ਉਹਨਾਂ ਨੂੰ ਦੇ ਦੇਣੇ ਇਹ।
ਨਹੀਂ, ਪਰ ਸਰ ਇਹ ਕੀ ਇਹਨੂੰ ਡਿਮੋਲਿਸ਼ ਕਰ ਦਿੱਤਾ, ਨਸ਼ਟ ਕਰ ਦਿੱਤਾ?
ਕੁਛ ਨਹੀਂ, ਕੁਛ ਨਹੀਂ ਹੈ, ਕੁਛ ਨਹੀਂ, ਐਵੇਂ ਮਤਲਬ ਵੈਸੇ ਚੀਜ਼ ਕੋਈ ਖਾਸ ਨਹੀਂ ਹੈਗੀ।
ਹਾਂਜੀ, ਇਹ ਨਿਊਟਰਲਾਈਜ਼ ਹੋ ਚੁੱਕਾ ਹੈ, ਕੁਛ ਨਹੀਂ, ਘਬਰਾਉਣ ਦੀ ਕੋਈ ਲੋੜ ਨਹੀਂ ਤੁਹਾਨੂੰ।
ਹਾਂ, ਨਹੀਂ ਨਹੀਂ, ਕੁਛ ਨਹੀਂ ਅਜੇ, ਇਹੋ ਜਿਹੀ ਚੀਜ਼ ਕੋਈ ਨਹੀਂ ਆ, ਦੇ ਦੇਣਗੇ ਡਿਪਟੀ ਸਾਹਿਬ ਦੇ ਦੇਣਗੇ।
ਮਤਲਬ ਕਿਉਂਕਿ ਕੋਈ ਪੈਨਿਕ ਨਾ ਕ੍ਰੀਏਟ।
ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਜ਼ਰੂਰ ਕਿਹਾ ਜਾ ਰਿਹਾ ਇਹਨਾਂ ਵੱਲੋਂ ਕਿ ਘਬਰਾਉਣ ਦੀ ਲੋੜ ਨਹੀਂ ਹੈਗੀ, ਲੇਕਿਨ ਇਲਾਕੇ ਦੇ ਵਿੱਚ ਕਾਫੀ ਸਹਿਮ ਦਾ ਮਾਹੌਲ ਜਿਹੜਾ ਦੇਖਣ ਨੂੰ ਮਿਲ ਰਿਹਾ। ਤਾਂ ਇਹ ਹਾਲਾਤ ਜਿਹੜੇ ਸਾਂਝੇ ਕਰ ਰਹੇ ਹਾਂ, ਕਿਉਂਕਿ ਲੋਕ ਕਾਫੀ ਜ਼ਿਆਦਾ ਪੈਨਿਕ ਹੋ ਚੁੱਕੇ ਸੀਗੇ, ਕਿਉਂਕਿ ਸੋਸ਼ਲ ਮੀਡੀਆ ਤੇ ਵੱਖ-ਵੱਖ ਤਰ੍ਹਾਂ ਦੀਆਂ ਵੀਡੀਓ ਸਾਹਮਣੇ ਆਉਂਦੀਆਂ ਸੀਗੀਆਂ। ਤਾਂ ਇਸੇ ਤਰ੍ਹਾਂ ਦੇ ਨਾਲ ਬਣੇ ਰਹੋ jagbani ਟੀਵੀ ਦੇ ਨਾਲ, ਕੱਲੀ ਕੱਲੀ ਜਗ੍ਹਾ ਤੋਂ ਤੁਹਾਡੇ ਨਾਲ ਜਾਣਕਾਰੀ ਜਿਹੜੀ ਸਾਂਝੀ ਕਰਦੇ ਰਵਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨੇਕ, jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।